ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲ ਕਰਾਂਗੇ ਸਮਾਣਾ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੀ ਚੋਰੀ ਦੀਆਂ ਵਾਰਦਾਤਾਂ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਬੀਤੀ ਰਾਤ ਨੂੰ ਇੱਕ ਸ਼ਟਰ ਦੇ ਵਿੱਚ ਜਿਹੜਾ ਰਾੜ ਪਾ ਕੇ ਅੰਦਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕੈਮਰਿਆਂ ਦੀ ਜਿਹੜੀ ਸੀਸੀਟੀਵੀ ਕੈਮਰੇ ਨੇ, ਉਹਨਾਂ ਦੀਆਂ ਤਾਰਾਂ ਵੀ ਵੱਢ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਜਿਹੜੀਆਂ ਚੋਰਾਂ ਦੀਆਂ ਤਸਵੀਰਾਂ ਨੇ ਉਹ ਕੈਮਰੇ ਦੇ ਵਿੱਚ ਨਾ ਆ ਸਕਣ। ਲਗਾਤਾਰ ਦੇਖ ਸਕਦੇ ਹੋ ਕਿ ਜਿਹੜੇ ਸਮਾਣਾ ਸ਼ਹਿਰ ਦੇ ਵਿੱਚ ਹਾਲਾਤ ਨੇ ਬੱਤਰ ਬਣਦੇ ਜਾ ਰਹੇ ਨੇ ਤੇ ਲਗਾਤਾਰ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ ਉਹ ਵੀ ਵਾਪਰਦੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਇਹ ਜਿਹੜੀ ਚੋਰੀ ਹੈ ਪੱਕੇ ਫੜਾਂ ਦੇ ਹੁੰਦੀ ਹੈ ਤੇ ਅੰਦਰ ਜਾ ਕੇ ਜਿਹੜੀਆਂ ਅਲਮਾਰੀ ਦੀਆਂ ਰਾੜਾਂ ਪਾ ਕੇ ਤੋੜੀਆਂ ਜਾਂਦੀਆਂ ਨੇ ਤੇ ਅੰਦਰ ਜਿਹੜੀਆਂ ਬਹੀ ਖਾਤੇ ਹੁੰਦੇ ਨੇ ਉਹਨਾਂ ਨੂੰ ਤਾਂ ਜਿਹੜਾ ਬਿਲਕੁਲ ਵੀ ਨਹੀਂ ਛੇੜਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਇਹ ਗੱਲੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਇਹ 7 ਤੋਂ 8 ਮਣ ਦਾ ਜਿਹੜਾ ਗੱਲਾ ਹੈ ਇਹ ਚੋਰਾਂ ਵੱਲੋਂ ਰੇੜੀ ਦੇ ਉੱਤੇ ਲੱਦਿਆ ਜਾਂਦਾ ਹੈ ਤੇ ਰਾਤ ਨੂੰ 2:30 ਵਜੇ ਜਦੋਂ ਚੌਂਕੀਦਾਰ ਆ ਕੇ ਡੰਡਾ ਤੇ ਸੀਟੀ ਮਾਰਦਾ, ਉਦੋਂ ਚੋਰ ਇਹ ਰੇੜੀ ਸਣੇ ਜਿਹੜਾ ਛੱਡ ਕੇ ਭੱਜ ਜਾਂਦੇ ਨੇ। ਪਰ ਜਦੋਂ ਚੌਂਕੀਦਾਰ ਫੋਨ ਕਰਦਾ ਉਹਨਾਂ ਨੂੰ ਤਾਂ ਰੇੜੀ ਜਦੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਜਾਂਦੀ ਹੈ। ਤੇ ਹੁਣ ਲਗਾਤਾਰ ਜਿਹੜਾ ਹੈ ਚੋਰ ਆਪਣੀ ਰੇੜੀ ਦਾ ਛੱਡ ਕੇ ਜਿਹੜੀ ਭੁੱਲ ਗਏ, ਪਰ ਲਗਾਤਾਰ ਦੇਖ ਸਕਦੇ ਹੋ ਕਿ ਜਿਹੜੇ ਸ਼ਟਰ ਦੇ ਵਿੱਚ ਰਾੜਾ ਮਾਰ ਕੇ ਜਿਹੜਾ ਸ਼ਟਰ ਦੀ ਹਾਲਤ ਕੀ ਕਰ ਦਿੱਤੀ ਜਾਂਦੀ ਹੈ ਅੰਦਰ ਜਿਹੜਾ। ਲੇਕਿਨ ਦੁਕਾਨ ਮਾਲਕਾਂ ਵੱਲੋਂ ਦੱਸਿਆ ਜਾ ਰਿਹਾ ਕਿ 5-4 ਹਜ਼ਾਰ ਰੁਪਏ ਦੀ ਜਿਹੜੀ ਚੋਰੀ ਹੋਈ ਹੈ, ਲੇਕਿਨ ਬਾਕੀ ਸਾਰਾ ਜਿਹੜਾ ਬਚੋ ਰਿਹਾ ਹੈ।
ਨਾਮ ਹੈ ਜੀ ਤੁਹਾਡਾ?
ਸ਼ਿਵ ਕੁਮਾਰ ਹੈ ਜੀ।
ਸ਼ਿਵ ਕੁਮਾਰ ਜੀ, ਇਹ ਜਿਹੜੀ ਚੋਰੀ ਹੋਈ ਹੈ ਕਿੰਨੇ ਕੁ ਵਜੇ ਦਾ ਐਸਟੀਮੇਟ ਕੋਈ ਟਾਈਮ ਸੀਗਾ?
ਇਹ 2:30 ਤੋਂ 3 ਵਜੇ ਸਾਨੂੰ ਫੋਨ ਕਰਿਆ ਜੀ ਇਹਨੇ, ਸਾਡੇ ਚੌਕੀਦਾਰ ਨੇ ਵੀ 3:15 ਵਜੇ, 3:15 ਵਜੇ ਵੀ ਤੁਹਾਡੀ ਦੁਕਾਨ ਚੋਰੀ ਹੋ ਗਈ ਭਾਈ, ਉਰੇ ਆ ਜਾਓ।
ਕੀ ਕੀ ਕੁਛ ਤੁਹਾਡਾ ਜਿਹੜਾ ਸਮਾਨ ਚੋਰੀ ਹੋਇਆ ਜੀ?
ਚੋਰੀ ਤਾਂ ਸਾਡਾ ਇਹਨਾਂ ਨੇ ਸ਼ਟਰ ਤੋੜਤਾ ਜੀ ਸਾਰਾ ਇਹ, ਅੰਦਰੋਂ ਸਾਡੀ ਸੇਫ ਤੋਂ ਚੱਕ ਕੇ ਲੈ ਕੇ ਤੇ ਲੱਦ ਕੇ ਰੇੜੀ 'ਚ ਇਹ ਉਹ ਤੋੜਤੀ, ਸਾਡੀ ਗੱਲਾ ਤੋੜਤਾ, ਸਾਡੀ ਗੋਡਰੇ ਦੀ ਅਲਮਾਰੀ ਤੋੜਤੀ, ਜਿਹੜੀ ਸਾਈਡ ਤੇ ਇੱਕ ਸਾਡੀ ਕੰਧ 'ਚ ਅਲਮਾਰੀ ਭਰਾਈ ਹੋਈ ਆ ਉਹ ਤੋੜਤੀ। ਯਾਨੀ ਕਿ ਉਹਨਾਂ ਦੇ ਵਿੱਚੋਂ ਚੱਕਿਆ ਕੁਛ ਨਹੀਂ ਹੈਗਾ। ਗੱਲੇ 'ਚ ਜਿਹੜੇ 1000 2000 ਰੁਪਈਆ ਹੈਗਾ ਤੇ ਉਹ ਕੱਢ ਕੇ ਲੈ ਗਏ ਇਹ। ਬਾਕੀ ਸਾਡੀ ਪੇਟੀ ਚੱਕ ਕੇ ਲੈ ਗਏ ਇਹ ਉਹਦੇ ਰੇੜੀ ਤੇ ਲੱਦ ਕੇ, ਰੇੜੀ ਤੇ ਤੋੜ ਤੋੜ ਕੇ ਲੱਦ ਕੇ ਲਿਜਾ ਕੇ ਵਾਪਸ ਉੱਥੇ ਗਲੀ 'ਚ ਖੜੀ ਕਰਤੀ ਵੀ ਹੁਣ ਤੁਸੀਂ ਆਪਦੀ ਸਾਂਭੋ। ਉਹਦੇ ਚੈੱਕ ਬੁੱਕਾਂ ਤੇ ਸਾਡੇ ਸੇਫ 'ਚ, ਹੋਰ ਕੁਛ ਨਹੀਂ ਸੀ।
ਤੇ ਪਹਿਲਾਂ ਵੀ ਕੋਈ ਤੁਹਾਡੇ ਚੋਰੀ ਹੋਈ ਸੀ ਸੁਣਨ ਚ ਆ ਰਿਹਾ?
ਪਹਿਲਾਂ 2 ਸਾਲ ਹੋ ਗਏ, ਉਦੋਂ ਵੀ ਸਾਡੇ ਸ਼ਟਰ ਤੋੜੇ ਤੇ ਇਹਨਾਂ ਨੇ। ਇਹ ਸਾਨੂੰ ਆਹ ਜਿਹੜੇ ਰਾਮਵਾਸੀ 'ਚ ਇਹ ਢਹੇ ਜੀ ਵੱਸਦੇ ਨੇ, ਇਹ ਕੰਮ ਕਰਦੇ ਨੇ ਇਹ। ਇਹ ਸਾਡੇ ਕੋਲ ਪਹਿਲਾਂ ਵੀਡੀਓ 'ਚ ਵੀ ਆਏ ਹੋਏ ਨੇ। ਇਹ ਇੱਧਰੋਂ ਆਏ ਤੇ ਬੰਦੇ ਸਾਡੇ ਕੋਲ ਕੈਮਰੇ ਦੇ ਵਿੱਚ ਸਬੂਤ ਨੇ, ਜਿਵੇਂ ਜਿਵੇਂ ਕਿ ਖੜੇ ਤੇ ਉਹ ਨਾਕਾ ਲਾਇਆ ਹੋਇਆ ਸੀ, ਜਿਵੇਂ ਸਾਡੇ ਸਾਰਿਆਂ ਕੋਲ ਤੋੜਿਆ ਇਹਨਾਂ ਨੇ। ਉਹ ਸਾਡੇ ਕੋਲ ਵੀਡੀਓ ਵੀ ਬਣੀ ਹੋਈ ਹੈ ਪਿਛਲੇ 2 ਕੁ ਸਾਲਾਂ ਦੀ ਇਹ। ਹੁਣ ਵੀ ਸਮਝ ਇਹ ਸਾਡੀ ਉਹ ਅਲਮਾਰੀ ਸਮੇਤ ਰੇੜੀ 'ਚ ਲੱਦ ਕੇ ਉਹਦੇ ਪੁੱਠੀ ਖੜਾ ਗਏ ਵੀ ਆਪਦੀ ਸਾਹਮਣੇ 'ਚ ਕੁਛ ਨਹੀਂ ਹੈਗਾ ਹੁਣ।
ਮਤਲਬ ਕਿ ਜੇ ਰਾਤ ਨੂੰ ਚੌਂਕੀਦਾਰ ਨਾ ਆਂਦਾ ਤਾਂ ਤੁਹਾਡਾ ਜਿਹੜਾ ਗੱਲਾ 7-8 ਮਣ ਦਾ ਸੀ ਉਹ ਲੈ ਜਾਣਾ ਸੀ।
ਉਹ ਤਾਂ ਲੈ ਗਏ ਤੇ, ਉਹ ਤਾਂ ਲੈ ਗਏ ਤੇ ਉਹ ਤਾਂ ਉਹਨਾਂ ਨੇ ਦੇਖਿਆ ਵਿੱਚ ਕੋਈ ਪੈਸਾ ਤਾਂ ਹੈ ਨਹੀਂ। ਉਹ ਤਾਂ ਉਹਨਾਂ ਨੇ ਫਿਰ ਪੂਰਾ ਉੱਥੇ ਗਲੀ 'ਚ ਖੜੀ ਤੇ ਉੱਥੇ ਖੜਾ ਕੇ ਗਲੀ 'ਚ, ਹਾਂ, ਤੋੜ ਮਰੋੜ ਕੇ ਸਭ ਕੁਝ ਕਰਕੇ।
ਹਾਂ, ਜਿਹੜੇ ਤੁਹਾਡੇ ਸੀਸੀਟੀਵੀ ਕੈਮਰੇ ਨੇ ਉਹਨਾਂ 'ਚ?
ਉਹਨਾਂ ਦੇ ਤਾਰਾਂ ਤੋੜ ਗਏ ਜੀ ਇਹ।
ਤਾਰਾਂ ਤੋੜ ਗਈਆਂ। ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਇਹ ਮੰਗ ਕਰਦੇ ਨੇ ਇਹ ਚੋਰ ਨੇ ਵੀ ਇਹਨਾਂ ਤੇ ਨੱਥ ਪਾਈ ਜਾਵੇ, ਅੱਗੇ ਵਾਸਤੇ ਸਾਰੇ ਦੁਕਾਨਦਾਰ ਸੁਰੱਖਿਅਤ ਰਹਿਣ। ਵੀ ਇਹ ਜਿਹੜੇ ਅਸੀਂ ਤਾਂ ਇਹ ਕਹਿੰਦਾ ਰਾਮ ਬਾਤੀ ਚੋਂ ਜਿਹੜੇ ਇਹ ਆਉਂਦੇ ਨੇ, ਇਹ ਚੋਰੀ ਕਰਦੇ ਨੇ, ਸਾਡੇ ਤੇ ਇਹੀ ਕਰਦੇ ਨੇ ਜੀ, ਹੋਰ ਆਪਾਂ ਕਿਸੇ ਦੀ ਕਹਿ ਨਹੀਂ ਸਕਦੇ ਵੀ ਇਹਨਾਂ ਨੂੰ ਰੋਕਿਆ ਜਾਵੇ।
ਕੋਈ ਪੁਲਿਸ ਆਈ ਸੀ ਉਰੇ ਗੇੜਾ ਮਾਰਨ?
ਪੁਲਿਸ ਨਾਲ ਅਸੀਂ ਬੁਲਾ ਕੇ ਲਿਆਏ ਤੇ ਜੀ। ਉਹਨੂੰ ਬੁਲਾ ਕੇ ਲਿਆਏ ਤੇ ਉਹ ਸਾਡੇ ਨਾਲ ਆਏ ਤੇ ਅਸੀਂ ਉਹਨਾਂ ਨਾਲ ਲਿਆ ਕੇ ਮੌਕਾ ਦਿਖਾਇਆ ਸੀ।
ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਪ੍ਰਿੰਸ ਗਰਗ ਜੀ।
ਇਹ ਕਿੰਨੇ ਕੁ ਵਜੇ ਦੀ ਸਾਰੀ ਇਹ ਘਟਨਾ ਹੋਈ ਹੈ?
ਸਰ, ਸਾਡੇ ਕੋਲ 3 ਕੁ ਵਜੇ ਫੋਨ ਆਇਆ ਚੌਂਕੀਦਾਰ ਜੀ। ਇਹ ਕਹਿੰਦੇ ਨੇ ਜੀ ਸ਼ਟਰ ਟੁੱਟ ਗਿਆ ਤੁਹਾਡਾ ਤੇ ਦੁਕਾਨ ਤੇ ਆ ਜਾਓ। ਜਦੋਂ ਅਸੀਂ ਆ ਕੇ ਦੇਖਿਆ ਜੀ, ਸ਼ਟਰ ਟੁੱਟੇ ਪਿਆ ਸਰ, ਰਾੜਾ ਪਾ ਕੇ ਔਰ ਅੰਦਰੋਂ ਜਿਹੜੀ ਪੇਟੀ ਸੀ ਭਾਰੀ, ਉਹ ਚੱਕ ਕੇ ਰੇੜੀ ਤੇ ਰੱਖ ਕੇ।
ਪੇਟੀ ਕਿਹਨੂੰ ਕਹਿੰਦੇ, ਜਿਹੜਾ ਗੱਲਾ ਹੁੰਦਾ ਹੈ?
ਹਾਂਜੀ, ਸੇਫ ਜੀ।
ਠੀਕ ਹੈ।
ਤੇ ਸਰ, ਉਹ ਨਾ ਐਕਚੁਅਲੀ ਰੇੜੀ ਤੇ ਰੱਖ ਕੇ ਜੀ ਇੱਧਰ ਗਲੀ 'ਚ ਲੈ ਗਏ ਸੀ। ਉੱਥੇ ਜਿੰਦੇ ਜੁੰਦੇ ਤੋੜ ਕੇ ਜੀ ਇਹ ਉੱਥੇ ਹੀ ਵਾਪਸ ਖੜਾ ਗਈ। ਜਦੋਂ ਚੌਂਕੀਦਾਰ ਨੇ ਸੀਟੀ ਮਾਰੀ, ਜਦੋਂ ਸੋਟੀ ਖੜਕਾਈ, ਇਹ ਉੱਥੇ ਹੀ ਛੱਡ ਕੇ ਉੱਥੇ ਹੀ ਭੱਜ ਲਈ।
ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਸਰ, ਮੈਂ ਤਾਂ ਇਹੀ ਮੰਗ ਕਰਨਾ ਚਾਹੂੰਗਾ, ਜਿਹੜੇ ਇਹ ਚੋਰ ਨੇ ਜੀ, ਇਹਨਾਂ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ ਔਰ ਜਲਦੀ ਜਲਦੀ ਇਹਨਾਂ ਨੂੰ ਹੋ ਕੀਤਾ ਜਾਵੇ ਜੀ।
ਠੀਕ।